ਅੱਜ ਤੁਹਾਨੂੰ ਦੱਸਣ ਲੱਗਿਆ ਛੋਟਾ ਜਿਹਾ ਉਪਾਅ ਚਮੱਖੇ ਦੀਵੇ ਦਾ। ਤੁਸੀਂ ਕਰਨਾ ਕਿਵੇਂ ਆ, ਇਹ ਵੀਡੀਓ ਪੂਰੀ ਸੁਣਿਆ ਕਰੋ, ਤਾਂ ਹੀ ਤੁਹਾਨੂੰ ਪਤਾ ਲੱਗੂ ਵੀ ਕੀ ਕੀ ਇਹਦੇ ਫਾਇਦੇ ਨੇ। ਤੁਹਾਡੇ ਘਰ ਵਿੱਚ ਕਿਸੇ ਦਾ ਕਿੰਨਾ ਹੀ ਕਰਿਆ ਕਰਾਇਆ, ਉਹ ਵੀ ਇਹਦੇ ਨਾਲ ਕੱਟਿਆ ਜਾਵੇਗਾ। ਤੇ ਤੁਹਾਡੇ ਘਰ ਵਿੱਚ ਕਿਸੇ ਵੀ ਚੀਜ਼ ਨੂੰ ਨਜ਼ਰ ਲੱਗੀ ਹੋਈ ਹੈ, ਘਰ ਨੂੰ, ਮਕਾਨ ਨੂੰ, ਬੱਚੇ ਨੂੰ, ਬਜ਼ੁਰਗ ਨੂੰ, ਜਵਾਨ ਨੂੰ, ਕਿਸੇ ਨੂੰ ਵੀ ਨਜ਼ਰ ਲੱਗ ਸਕਦੀ ਹੁੰਦੀ। ਇਹ ਨਹੀਂ ਹੁੰਦਾ ਵੀ ਕੋਈ ਉਮਰ ਦਾ ਲਿਹਾਜ਼ ਕਰਦੀ ਆ ਨਜ਼ਰ, ਕਿਸੇ ਵੀ ਚੀਜ਼ ਨੂੰ ਲੱਗ ਸਕਦੀ। ਤੁਹਾਡੀ ਧਨ ਦੌਲਤ ਨੂੰ, ਤੁਹਾਡੇ ਬਿਮਾਰ ਰਹਿਣ ਲੱਗ ਜਾਂਦੇ ਨੇ ਘਰ ਵਿੱਚ, ਕੀਤਾ ਕਰਾਇਆ, ਕਰਿਆ ਕਰਾਇਆ ਜੋ ਵੀ ਹੈ, ਭੂਤ ਪ੍ਰੇਤ ਦਾ ਛਾਇਆ ਜਾਂ ਕੋਈ ਵੀ ਨਕਾਰਾਤਮਕ ਆਤਮਾ ਤੁਹਾਡੇ ਘਰ ਦੇ ਵਿੱਚ, ਉਹਦੇ 84 ਕੱਟਣ ਲਈ ਅੱਜ ਤੁਹਾਨੂੰ ਉਪਾਅ ਦੱਸਦੇ ਹਾਂ। ਦੇਖੋ, ਕਰਨਾ ਬੇਟੇ ਤੁਸੀਂ ਆ, ਦੱਸਦੀ ਮੈਂ ਆ। ਤੇ ਕੁਝ ਮੇਰੇ ਭੈਣ ਭਰਾ ਹੋਣਗੇ ਤੇ ਕੁਝ ਮੇਰੇ ਬੇਟੇ ਬੇਟੀਆਂ ਹੋਣਗੇ ਜੋ ਵੀਡੀਓ ਸੁਣ ਰਹੇ ਨੇ। ਦੇਖੋ, ਬਹੁਤ ਹੀ ਸੌਖਾ ਤੇ ਸਰਲ ਤਰੀਕਾ। ਮੈਂ ਲੰਮਾ ਜ਼ਿਆਦਾ ਟਾਈਮ ਨਹੀਂ ਲੈ ਕੇ ਜਾਂਦੀ ਹੁੰਦੀ, ਤੁਹਾਡੇ ਲੈ ਕੇ ਜਾਣ ਤੋਂ ਚਾਹੇ ਇੱਕ ਘੰਟੇ ਦੀ ਵੀਡੀਓ ਬਣਾ ਲਾਂ, ਪਰ ਕਿਸੇ ਵੀਡੀਓ ਵਿੱਚ ਤੁਹਾਨੂੰ ਨਜ਼ਰਾਂ ਬਾਰੇ ਜ਼ਰੂਰ ਦੱਸੂੰਗੀ ਵੀ ਨਜ਼ਰ ਕਿਸੇ ਵੀ ਚੀਜ਼ ਨੂੰ ਲੱਗਦੀ ਹੈ, ਪਸ਼ੂ ਨੂੰ ਵੀ ਲੱਗਦੀ ਹੈ। ਉਹਦੇ ਜੇ ਆਪਾਂ ਧਾਰ ਚੋਂਦੇ ਤੇ ਕੋਈ ਬੰਦਾ ਆਏ ਤਾਂ ਪਸ਼ੂ ਦੁੱਧ ਦੇਣੋਂ ਹਟ ਜਾਂਦਾ। ਮੈਂ ਤੁਹਾਨੂੰ ਛੋਟਾ ਜਿਹਾ ਇੱਕ ਹਿੱਟ ਦਿੰਨੀ ਆ। ਇਹ ਤੁਸੀਂ ਚਾਹੇ ਵੱਡੀ ਉਮਰ ਦਾ ਕੱਪੜਾ ਲੀੜਾ ਤੁਹਾਡੇ ਤੇ ਪਾਇਆ ਹੈ ਜੱਚਦਾ ਵਾ, ਤੁਹਾਨੂੰ ਵੀ ਨਜ਼ਰ ਲੱਗ ਸਕਦੀ ਹੈ, ਲੱਗਦੀ ਵੀ ਹੈ, ਮੈਂ ਗਰੰਟੀ ਨਾਲ ਕਹਿੰਦੀ। ਮੈਂ ਤੁਹਾਨੂੰ ਵਿਸਤਾਰ ਦੇ ਨਾਲ ਕਿਸੇ ਲੌਂਗ ਵੀਡੀਓ ਵਿੱਚ ਦੱਸੂੰਗੀ। ਤੇ ਤੁਸੀਂ ਕਰਨਾ ਕੀ, ਮੈਂ ਤੁਹਾਨੂੰ ਪਹਿਲਾਂ ਉਪਾਅ ਦੱਸਣ ਲੱਗੀ ਹਾਂ। ਤੁਸੀਂ ਆਟੇ ਦਾ ਪੇੜਾ ਲੈਣਾ, ਕੈੜਾ ਆਟਾ ਗੁੰਨ ਲੈਣਾ, ਉਹਦਾ ਪੇੜਾ ਬਣਾ ਲੈਣਾ ਤੇ ਉਹਨੂੰ ਦੀਵਾ ਬਣਾ ਲੈਣਾ, ਚਮੱਖਾ ਦੀਵਾ। ਉਹਦੀ ਚਾਰੇ ਪਾਸੇ ਬੱਤੀਆਂ ਤੇ ਚਾਰਾਂ ਬੱਤੀਆਂ ਨੂੰ ਤੁਸੀਂ ਜਗਾਉਣਾ। ਸਰ੍ਹੋਂ ਦਾ ਤੇਲ ਦਾ ਪਹਿਲਾਂ ਦੀਵਾ ਭਰ ਲੈਣਾ ਤੁਸੀਂ। ਅੱਜ ਮੱਸਿਆ, ਅੱਜ ਦਿਨ ਸ਼ਨੀਵਾਰ, ਅੱਜ ਤੋਂ ਇਹ ਕੰਮ ਸ਼ੁਰੂ ਕਰ ਲਓ। ਇਹ ਮੱਸਿਆ ਰੋਜ਼-ਰੋਜ਼ ਸ਼ਨੀਵਾਰ ਦੀ ਨਹੀਂ ਆਉਂਦੀ ਹੈਗੀ ਤੇ ਮੱਸਿਆ ਵੀ ਇਹ ਬਹੁਤ ਹੀ ਚੰਗੀ ਮੱਸਿਆ ਵਾ। ਤੇ ਇਹਦੇ ਵਿੱਚ ਤੁਸੀਂ ਕਰਨਾ ਕੀ ਆ, ਉਹ ਦੀਵੇ ਨੂੰ, ਚਮੱਖੇ ਨੂੰ ਤੁਹਾਡਾ ਜਿਹੜਾ ਮੁੱਖ ਗੇਟ ਆ, ਉੱਥੇ ਸ਼ਨੀਵਾਰ ਦੇ ਸ਼ਨੀਵਾਰ, ਹਰ ਸ਼ਨੀਵਾਰ ਜਗਾਉਣਾ। ਦੇਖੋ, ਕੋਈ ਜ਼ਿਆਦਾ ਖਰਚਾ ਨਹੀਂ। ਤੁਸੀਂ ਕਿਸੇ ਪਾਧੇ ਪੰਡਤ ਕੋਲ ਜਾਂਦੇ ਹੋ, ਕਿਸੇ ਜੋਤਸ਼ੀ ਕੋਲ ਜਾਂਦੇ ਹੋ ਜਾਂ ਕਿਤੇ ਵੀ ਤੁਸੀਂ ਜਾਂਦੇ ਹੋ, 500 ਰੁਪਏ ਦਾ ਪੱਤਾ ਤਾਂ ਖੁੱਲ੍ਹਦਾ ਹੀ ਖੁੱਲ੍ਹਦਾ। ਇਹ ਤੁਹਾਡਾ ਮਹੀਨੇ ਵਿੱਚ ਦੇਖ ਲਓ 50 ਰੁਪਏ ਦਾ ਤੇਲ ਲੱਗਣਾ ਨੀਗਾ। ਇੰਨਾ ਕੁ ਉਪਾਅ ਨਹੀਂ ਕਰ ਸਕਦੇ? ਕਰਕੇ ਤਾਂ ਦੇਖੋ ਨਾ, ਅਜਮਾ ਕੇ ਤਾਂ ਦੇਖੋ ਨਾ। ਜੇ ਆਪਾਂ ਕਰਾਂਗੇ ਤਾਂ ਹੀ ਪਤਾ ਲੱਗੂ, ਜੇ ਆਪਾਂ ਬੀਜ ਬੀਜਾਂਗੇ ਤਾਂ ਹੀ ਆਪਾਂ ਫਸਲ ਵੱਢਾਂਗੇ, ਹੈ ਕਿ ਨਹੀਂ? ਜੇ ਤੁਹਾਨੂੰ ਲੱਗਦਾ ਮੌਸਮ ਖਰਾਬ ਆ ਵੀ ਦੀਵਾ ਜਗ ਨਹੀਂ ਰਿਹਾ ਜਾਂ ਕਣੀਆਂ ਦੀ, ਤੁਸੀਂ ਕੋਈ ਉਹੋ ਜਿਹਾ ਸਾਧਨ ਕਰਕੇ ਦੀਵਾ ਜਗਾਓ ਜ਼ਰੂਰ। ਦੇਹਲੀਆਂ ਦੇ ਵਿਚਕਾਰ ਰੱਖਣਾ ਵਾ, ਜਿਵੇਂ ਮਰਜ਼ੀ ਜਗਾਓ। ਤੇ ਸੂਰਜ ਅਸਤ ਹੋਣੇ ਤੋਂ, ਜਦੋਂ ਸੂਰਜ ਅਸਤ ਹੋ ਜਾਂਦਾ, ਉਸ ਤੋਂ ਬਾਅਦ ਇਹ ਕੰਮ ਕਰਨਾ। ਹਰ ਸ਼ਨੀਵਾਰ ਕਰਦੇ ਰਹੋ, ਦੇਖੋ 12 ਨਿਆਰੇ ਕਿਵੇਂ ਹੋਣਗੇ। ਤੁਸੀਂ ਕਮੈਂਟ ਕਰਕੇ ਫਿਰ ਮੈਨੂੰ ਜ਼ਰੂਰ ਦੱਸਿਓ ਵੀ ਹਾਂ ਬੇਬੇ ਜੀ, ਠੀਕ ਹੋਇਆ ਸਭ ਕੁਝ। ਇਹ ਨਾ ਭੁੱਲਿਓ, ਪਰ ਇੱਕ ਹਾਜ਼ਰੀ ਜ਼ਰੂਰ ਲਵਾਇਆ ਕਰੋ ਵਾਹਿਗੁਰੂ ਲਿਖ ਕੇ ਕਮੈਂਟ ਬਾਕਸ ਦੇ ਵਿੱਚ, ਤੇ ਇੱਕ ਲਾਇਕ ਕਰਨਾ ਨਾ ਭੁੱਲਿਆ ਕਰੋ। ਲਾਇਕ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਜਿਹੋ ਜਿਹਾ ਫਿਰ ਅਸੀਂ ਬੀਜਦੇ ਹਾਂ, ਅਸੀਂ ਫਿਰ ਉਹੋ ਜਿਹਾ ਵੱਢਦੇ ਹਾਂ। ਵਾਹਿਗੁਰੂ ਜੀ।